ਹਾਂਜੀ ਦੋਸਤੋ, welcome ਹੈ ਤੁਹਾਡੇ ਨਵੇਂ ਵਲੌਗ 'ਚ। I hope ਸਾਰੇ ਠੀਕ ਠਾਕ ਹੋਵੋਗੇ। ਤੇ ਹਾਂਜੀ ਦੋਸਤੋ, ਆਪਾਂ ਅੱਜ ਜਾਣਾ ਆ ਬਟਾਲੇ, ਆਪਾਂ ਨੂੰ ਕੰਮ ਆ, ਆਪਾਂ ਟਰੈਕਟਰ ਤੇ ਲੈ ਕੇ ਆਉਣੀ ਆ ਰਾਡ ਥੱਲੇ ਪਾਉਣ ਨੂੰ ਟੋਚਨ ਵਾਸਤੇ। ਤੇ ਇੱਕ ਆਪਾਂ ਉਹਦਾ ਸਮਾਨ ਸਮੂਨ ਲਿਆਉਣਾ ਵਾ ਥੋੜ੍ਹਾ ਜਿਹਾ, ਲਿੰਕਾਂ ਲੁੰਕਾਂ ਥੋੜ੍ਹੀਆਂ ਜਿਹੀਆਂ ਵਿੰਗੀਆਂ ਸਿੱਧੀਆਂ ਕਰਾਉਣ ਜਾਣਾ ਆ। ਤੇ ਇੱਕ ਰਾਡ ਲਿਆ ਕੇ ਉਹਨੂੰ ਚੂੜੀਆਂ ਚਾੜੀਆਂ ਪਵਾ ਕੇ ਲਿਆਉਣੀਆਂ ਵਾ ਉੱਥੋਂ। ਤੇ ਵਿਖਾਉਂਦੇ ਆ ਤੁਹਾਨੂੰ ਸਾਰਾ ਪ੍ਰੋਸੈਸ। ਹੁਣ ਆਪਾਂ ਚੱਲੇ ਆ ਬਟਾਲੇ ਤੇ ਬਾਕੀ ਤੁਹਾਨੂੰ ਦੱਸਦੇ ਆ ਸਾਰਾ ਕੁਝ, ਵਿਖਾਉਂਦੇ ਆ ਕਿੱਦਾਂ ਕੁੱਦਾਂ ਫਿੱਟ ਹੁੰਦੀ ਆ, ਕੀ ਹਿਸਾਬ ਕਿਤਾਬ ਉਹਦਾ। ਟੋਚਨ ਵਾਸਤੇ ਹੀ ਪਾਉਣੀ ਸੀ ਹੁੱਕ। ਪੂਰਾ ਜੈਨੂਅਨ ਕੰਮ ਕਰਕੇ ਤੁਹਾਨੂੰ ਦੱਸਾਂਗੇ, ਮਤਲਬ ਕਿ ਕਿੱਦਾਂ ਪੈਂਦੀ ਆ। ਵੈਲਡਿੰਗ ਵੁਲਡਿੰਗ ਆਪਾਂ ਕੁਛ ਨਹੀਂ ਕਰਾਉਣਾ, ਆਪਾਂ ਨਾਲ ਥੱਲੇ ਪੱਕੀ ਵੈਲਡਿੰਗ ਨਹੀਂ ਕਰਾਉਣੀ, ਜਦੋਂ ਮਰਜ਼ੀ ਤੁਸੀਂ ਕੱਢ ਸਕਦੇ ਜੇ। ਤੇ ਜੇ ਤੁਹਾਨੂੰ ਲੋੜ ਵਾ ਤੇ ਉਹਨੂੰ ਵਿੱਚ ਫਸਾ ਲਓ ਉਹਨੂੰ ਰਾਡ ਨੂੰ, ਤੇ ਉਹ ਕੀ ਨਾ ਤਾਂ ਟੋਚਨ ਦਾ ਕੰਮ ਦਊਗੀ। ਜੇ ਨਹੀਂ ਲੋੜ ਤੁਹਾਨੂੰ ਕੱਢ ਕੇ ਭਾਵੇਂ ਰੱਖ ਸਕਦੇ ਜੇ ਤੁਸੀਂ ਘਰੇ। ਤੇ ਬਾਕੀ ਦਿੰਦੇ ਆ ਨਾਲ ਨਾਲ ਅਪਡੇਟ, ਤੁਹਾਨੂੰ ਵਿਖਾਉਂਦੇ ਆ ਸਾਰਾ ਕੁਝ ਕਿਵੇਂ ਕਿਵੇਂ ਕੀ ਕੀ ਪ੍ਰੋਸੈਸ ਆ। ਤੇ ਜੇ ਤੁਸੀਂ ਵੀ ਆਪਣਾ ਟਰੈਕਟਰ ਥੱਲੇ ਲਵਾਉਣੀ ਆ ਤੇ ਤੁਸੀਂ ਲਵਾ ਸਕਦੇ ਜੇ। ਚਲੋ ਦੋਸਤੋ, ਮਿਲਦੇ ਆ। ਮਿੱਤਰੋ, ਲੈ ਲਈ ਟੋਚਨ ਚ, ਟੋਚਨ ਪਾਉਣ ਨੂੰ ਰਾਡ ਲੈ ਲਈ ਆ, ਡਏ ਕੱਟਣ। 9.5 ਫੁੱਟ ਰਾਡ ਲਈ ਆ ਲੰਬੀ। ਇਹ ਆਪਣੇ ਬਟਾਲੇ ਤੋਂ ਸਾਰਾ ਮਸ਼ਹੂਰ ਦੁਕਾਨ। ਲਓ ਵੀ ਮਿੱਤਰੋ, ਆਹ ਕਟਾ ਲਈ ਆ 1.5 ਦੀ ਰਾਡ, 28, 28.5 ਕਿਲੋ ਹੋਈ ਆ ਰਾਡ। ਨਾਲ ਇਹਦੇ ਨਟ ਪਾਉਣਾ, ਚੂੜੀਆਂ ਪਾਉਣੀਆਂ। ਲਓ ਵੀ ਮਿੱਤਰੋ, ਸਹੀ ਰਾਡ ਨੂੰ ਚੂੜੀ ਪੈਣ। ਆਹ ਵੇਖੋ, ਇੱਧਰ ਵੀ ਕੰਮ ਚੱਲਣ ਡਿਆ। ਵੱਡੀ ਰਾਡ ਨੂੰ ਡਈਆਂ ਪੈਣ, ਖਰਾਦ ਵਾਲੀ ਨੂੰ, ਉਹ ਆਪਣੇ ਵਾਲੀ ਡਈ ਜੇ। ਤੇ ਆਪਣੀ ਰਾਡ ਨੂੰ ਡਈਆਂ ਚੂੜੀਆਂ ਪੈਣ। ਇਹ ਸਿੱਧਾ ਸਪੈਸ਼ਲ ਹੁੱਕ ਨਾਲ ਕੰਮ ਹੋਣਾ ਵਾ। ਲੋਕੀ ਵੈਲਡਿੰਗ ਕਰਾਉਂਦੇ, ਪਰ ਅਸੀਂ ਵੈਲਡਿੰਗ ਵਾਲਾ ਕੰਮ ਨਹੀਂ ਕਰਨਾ। ਆਪਾਂ ਪੱਕਾ ਹੀ ਵਧੀਆ ਜੁਗਾੜ ਕਰਨਾ ਕਿ ਸੋਹਣੀ ਵੀ ਲੱਗੇ ਥੱਲੇ ਪਈ। ਅਸੀਂ ਪਿੱਛੇ ਚੂੜੀਆਂ ਪਾ ਕੇ ਇਹਦੇ ਮਤਲਬ ਕਿ ਹੁੱਕ ਦੇ ਨਾਲ ਐਂ ਵਧੀਆ ਜੁਗਾੜ ਬਣਾਉਣਾ ਇਹਦਾ। ਲੋਕੀ ਸਿੱਧੇ ਵੈਲਡਿੰਗ ਕਰ ਦਿੰਦੇ ਆ ਥੱਲੇ, ਉਹ ਸਹੀ ਨਹੀਂ ਰਹਿੰਦਾ ਕੰਮ। ਆਹ ਕੰਮ ਸਭ ਤੋਂ ਬੈਸਟ ਹੈ, ਚੂੜੀਆਂ ਪਾ ਕੇ ਤੇ ਵਧੀਆ ਕੰਮ ਕਰਨਾ ਆਪਾਂ। ਬਾਕੀ ਸੇਠ ਆਪਣਾ ਕਿੱਦਾਂ?
ਵਧੀਆ ਵਧੀਆ।
ਵਧੀਆ ਆ। ਇਹਨੂੰ ਵੀ ਨਾਲ ਭੁੱਖਾ ਤਿਹਾਇਆ ਮਾਰਿਆ ਮੈਂ। ਹਾਂਜੀ ਮਿੱਤਰੋ, ਲਓ ਬਈ ਅਸੀਂ ਆ ਗਏ ਆ ਦੁਕਾਨ ਤੇ ਰਾਡ ਦਾ ਕੰਮ ਕਰਾਉਣ। ਤੇ ਉਹ ਬਈ ਆਪਣੀ ਰਾਡ।
ਹਾਂਜੀ ਮਿੱਤਰੋ, ਲਓ ਬਈ ਰਾਡ ਹੋ ਗਈ ਵੈਲਡਿੰਗ। ਆਹ ਰਾਡ ਆ ਥੱਲੇ ਪੈਣੀ ਇਹਦੇ, ਐਂ ਪੂਰਾ ਹੈਵੀ ਜੁਗਾੜ ਹੋਣਾ ਆ। ਉਹ ਡੇ ਉੱਧਰ ਮਗਰ ਛੇਕ ਵੱਜਣਾ, ਆਹ ਵਾਲਾ ਜਿਹ 'ਚ ਰਾਡ ਪਾਉਣੀ ਆ, ਉਹ ਡੇ ਪੱਤੀਆਂ ਛੇਕ ਮਾਰਨ। ਤੇ ਉਹ ਪੱਤੀ ਭਾਈ ਕੱਟਣ ਡੇ ਜਿਹੜੀ ਅਗਲੇ ਬੰਨੇ ਲੱਗਣੀ ਆ। ਤੇ ਆਹ ਹੋ ਗਿਆ ਵੈਲਡਿੰਗ ਆਪਣਾ ਜੁਗਾੜ। ਐਂ ਪੂਰਾ ਸਿਰਾ ਕੰਮ ਹੋਊਗਾ, ਬਸ ਵੇਖੀ ਜਾਇਓ ਤੁਸੀਂ। ਪਾ ਦੇ, ਪਾ ਦੇ, ਪਾ ਦੇ। ਚੱਲ ਚੱਲ, ਪਾਣੀ ਸੁੱਟੀ ਚੱਲ। ਆਪਣਾ ਘੋੜਾ ਖੜਾ। ਐ ਪੱਕਾ ਜੁਗਾੜ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਲੱਗੀ ਆ ਰਾਡ। ਲਓ ਵੀ ਮਿੱਤਰੋ, ਆਹ ਕਰਤੀ ਵੈਲਡਿੰਗ। ਆਹ ਪੱਤੀ ਵੈਲਡਿੰਗ ਕਰਾ ਕੇ ਇਹਦੇ ਵਿੱਚ ਰਾਡ ਦਾ ਨਟ ਪੈ ਜਾਣਾ, ਰਾਡ ਲੰਘ ਜਾਣੀ ਆ ਤੇ ਇਹ ਹੋ ਜਾਣੀ ਆ ਨਾਲ। ਬਹੁਤ ਸ਼ਾਨਦਾਰ ਕੰਮ ਕਰਾਇਆ, ਚੈੱਕ ਕਰਿਓ ਤੁਸੀਂ ਬਸ। ਕੋਈ ਦੇਸੀ ਜੁਗਾੜ ਨਹੀਂ ਕਰਾਇਆ ਵੀ ਇੱਥੇ ਰੱਖ ਕੇ ਵੈਲਡਿੰਗ ਕਰਾਤੀ। ਪੂਰਾ ਸਹੀ ਜੁਗਾੜ, ਚੈੱਕ ਕਰਿਓ ਤੁਸੀਂ ਬਸ ਕਿੰਨਾ ਵਧੀਆ ਜੁਗਾੜ ਹੁੰਦਾ ਹੈ। ਹਾਂਜੀ ਭਾਈ, ਲਓ ਵੀ ਹੋ ਗਿਆ ਕੰਮ, ਟੈਂਕੀ ਵੀ ਲੱਗ ਗਈ ਜੇ ਆਪਣੀ ਹਵਾ ਵਾਲੀ। ਬਹੁਤ ਸਿਰਾ ਕਰਾਇਆ ਪਿਆ ਜੇ, ਇੱਧਰ ਵੀ ਲੱਗ ਗਏ ਜੇ, ਰਾਡ ਪੈ ਗਈ ਜੇ ਆਪਣੀ ਅੱਗੇ, ਐ ਧੁਰ ਤੱਕ ਪੂਰੀ। ਇੱਧਰ ਸਪੋਰਟਾਂ ਵੀ ਦੇਤੀਆਂ ਜੇ। ਐ ਵਧੀਆ ਪੂਰਾ ਮਤਲਬ ਜੁਗਾੜ ਕੰਮ, ਪੂਰਾ ਜੁਗਾੜ ਵੀ ਨਹੀਂ ਕਹਿ ਸਕਦੇ, ਪੂਰਾ ਸਿਰੇ ਦਾ ਕੰਮ ਕਰਾਇਆ। ਇੱਧਰ ਆ ਹੁੱਕ ਲੱਗ ਗਈ ਜੇ, ਇੱਧਰ ਆ ਪਲੇਟਾਂ। ਲਓ ਵੀ ਮਿੱਤਰੋ, ਕੰਮ ਹੋ ਗਿਆ ਕੰਪਲੀਟ ਤੇ ਅਸੀਂ ਡਏ ਆਂ ਜਾਣ। ਉਹ ਜਾਣ ਡਿਆ ਆਪਣਾ ਘੋੜਾ ਤੇ ਇੱਧਰ ਅਸੀਂ ਗੱਡੀ 'ਚ ਆਂ। ਪੂਰਾ ਕੰਮ ਕੰਪਲੀਟ, ਬਸ ਪੈਡਲ ਰਹਿ ਗਏ ਆ ਰੇਸ ਵਾਲੇ ਲੱਗਣ ਵਾਲੇ, ਨਿੱਕੇ ਨਿੱਕੇ ਜਿਹੇ ਦੋ ਤਿੰਨ ਕੰਮ ਆ, ਰੇਸ ਵਾਲੇ ਪੈਡਲ ਬਣੇ ਬਣਾਤੇ ਮਿਲਦੇ, ਉਹ ਲੈ ਕੇ ਆਉਣੇ ਆ। ਤੇ ਬਾਕੀ ਕੰਮ ਕੰਪਲੀਟ ਹੀ ਆ ਤਕਰੀਬਨ। ਹੁਣ ਮਾੜਾ ਮੋਟਾ ਕੰਮ, ਹੁਣ ਗੰਨਾ ਗੁੰਨਾ ਸੁੱਟ ਕੇ ਐ ਸੀਜ਼ਨ ਲਾ ਕੇ ਫੇਰ ਇਹਦਾ ਕਰਾਵਾਂਗੇ ਮੋਡੀਫਾਈ ਇਹਨੂੰ ਥੋੜ੍ਹਾ ਜਿਹਾ। ਹਾਂਜੀ ਦੋਸਤੋ, ਆਹ ਆਪਾਂ ਰਾਡ ਲਵਾ ਕੇ ਲਿਆਂਦੀ ਸੀ, ਜਿਹੜਾ ਤੁਸੀਂ ਵੇਖਿਆ ਵੀਡੀਓ 'ਚ, ਕਰੋ ਚੈੱਕ।
ਉਹ ਜਾਂਦੀ ਥੱਲੇ ਅੱਗੇ ਤੇ ਆਪਾਂ ਇਹਨੂੰ ਰੰਗ ਮਾਰਤਾ ਸੀ। ਕਰੋ ਚੈੱਕ। ਉਦਾਂ ਨਹੀਂ ਤੇ ਕਈ ਉਹ ਥੱਲੇ ਵੈਲਡਿੰਗ ਕਰਾਉਂਦੇ ਆਪਾਂ, ਪਰ ਵੈਲਡਿੰਗ ਨਹੀਂ ਕਰਾਈ ਥੱਲਿਓਂ। ਤੇ ਆਪਾਂ ਵੇਖੋ ਚੈੱਕ ਕਰੋ, ਇਹ ਪੂਰੀ ਸਪੋਰਟ ਬਣਾ ਕੇ ਤੇ ਆਪਾਂ ਟੈਸਟ ਵੀ ਕਰ ਲਈਏ ਵੈਸੇ। ਤੇ ਐ ਪੂਰਾ ਸਿਰਾ ਸਿੱਕੇ ਬੰਦ ਕੰਮ ਹੋਇਆ ਵਾ। ਕਰੋ ਚੈੱਕ ਤੁਸੀਂ, ਪੂਰੀ ਹੁੱਕ ਦੇ ਬਰਾਬਰ, ਕਿਉਂਕਿ ਇਹ ਹੁੱਕ ਸਾਡੀ ਇੱਥੇ ਰਹਿੰਦੀ, ਉਹ ਕਰੋ ਚੈੱਕ ਥੱਲੇ ਹੁੱਕ, ਤੇ ਹੁੱਕ ਦੇ ਪੂਰੀ ਬਰਾਬਰ ਆਪਾਂ ਪੱਤੀ ਥੱਲੇ ਲਵਾ ਕੇ, ਤੇ ਸਾਨੂੰ ਪਤਾ ਹੀ ਉਹ ਹੁੱਕ ਇੱਥੇ ਨਹੀਂ ਇੰਨੀ ਕੁ ਨੀਵੀਂ ਰੱਖੀ ਦੀ ਆ ਟਰਾਲੀ ਦੇ ਅੱਗਿਓਂ, ਤੇ ਤਾਂ ਕਰਕੇ ਪੂਰੀ ਬਰਾਬਰ ਹੀ ਲੱਗੀ ਆ। ਕਰੋ ਚੈੱਕ ਤੁਸੀਂ, ਮਾਸਾ ਨਹੀਂ ਐਂ ਲੱਗਦਾ ਕਿ ਜਿੱਦਾਂ ਕੋਈ ਲਵਾਈ, ਜਿੱਦਾਂ 4x4 ਦੀ ਰਾਡ ਜਾਣ ਡਈ ਹੁੰਦੀ ਆ ਅੱਗੇ। ਤੇ ਬਹੁਤ ਘੈਂਟ ਲੱਗੀ ਆ, ਕਰੋ ਚੈੱਕ ਤੁਸੀਂ। ਮੈਂ ਤੁਹਾਨੂੰ ਪਿੱਛੇ ਜਾ ਕੇ ਵੀ ਵਿਖਾਉਂਦਾ ਆ। ਕਰੋ ਚੈੱਕ ਦੋਸਤੋ, ਦੋ ਨਟ ਆਪਾਂ ਇੱਧਰ ਪਾਏ, ਇੱਕ ਅੱਗੇ ਪਾਇਆ ਵਾ। ਤੇ ਹੁੱਕ ਕਰੋ ਚੈੱਕ ਤੁਸੀਂ, ਇਹ ਆਪਾਂ ਦਸ਼ਮੇਸ਼ ਵਾਲਿਆਂ ਕੋਲ ਬਣਵਾਈ ਸੀ ਹੁੱਕ, ਆਪਣੇ ਗੁਰਾਇਆ ਪਿੰਡ ਆ। ਕਰੋ ਦੋਸਤੋ ਚੈੱਕ, ਇੱਥੇ ਆਪਾਂ ਵੈਲਡਿੰਗ ਨਹੀਂ ਮਰਾਇਆ, ਇਹਨੂੰ ਖਾਲੀ ਰੱਖੀ ਆ। ਜੇ ਆਪਾਂ ਵੈਲਡਿੰਗ ਮਰਾ ਦਈਏ ਫਿਰ ਰਾਡ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜੇ ਮੰਨ ਲਓ ਕਿ ਇਹਨੇ ਫਿਰ ਤੇ ਇਹਨੇ ਜੇ ਖਿੱਚ ਕੇ ਖੜਨਾ ਹੋਇਆ ਤੇ ਇਹਨੇ ਇਹੋ ਹੀ ਖਿੱਚ ਕੇ ਲੈ ਜਾਣਾ ਵਾ ਇੱਥੋਂ ਪਟੀਸ਼ਨ ਦਾ ਰਾਹ ਵਾਲਾ। ਤਾਂ ਕਰਕੇ ਇੱਥੋਂ ਖਾਲੀ ਰੱਖੀ ਹੈ ਕਿ ਜੇ ਆਪਣੀ ਫ੍ਰੀ ਹੋਵੇ, ਮਗਰੋਂ ਹੁੱਕ ਤੋਂ ਸਿੱਧਾ ਜ਼ੋਰ ਆਉਂਦਾ ਆ, ਸਿੱਧਾ ਹੁੱਕ ਤੋਂ। ਇੱਥੋਂ ਖਾਲੀ ਆ ਵਿੱਚ ਐ ਪੂਰੀ ਪੂਰੀ, ਮਤਲਬ ਕਿ ਪੂਰਾ ਪੂਰਾ ਛੇਕ ਮਰਾਇਆ ਵਾ। ਤੇ ਕਰੋ ਚੈੱਕ, ਪੂਰਾ ਘੈਂਟ ਕੰਮ ਆ। ਤੇ ਹੁੱਕ ਆਪਾਂ ਲਿਆਂਦੀ ਸੀ, ਇਹ ਪੂਰੀ ਲੋਹੇ ਦੀ ਆ, ਉਹ ਤਾਂ ਦੇਗੀ ਹੁੰਦੀ ਹੁੱਕ ਆਪਾਂ, ਪਰ ਦੇਗੀ ਨਹੀਂ ਹੈ, ਲੋਹੇ ਦੀ ਹੁੱਕ ਆ ਪੂਰੀ। ਨਹੀਂ ਤੇ ਕਈ ਦੇਗੀ ਦੀ ਲਵਾਉਂਦੇ ਆ ਤੇ ਇੱਥੇ ਟੋਚਨ ਪਾਇਆ ਤੇ ਉਹ ਇੱਥੋਂ ਜਾਂ ਤਾਂ ਇੱਕਦਮ ਹੀ ਟੁੱਟ ਜਾਂਦੀ ਆ ਤੇ ਜਾਂ ਤਿੜਕ ਤੁੜਕ ਜਾਂਦੀ ਆ, ਪਰ ਇਹ ਫੁੱਲ ਲੋਹੇ ਦੀ ਆ, ਹਾਈਡਰੇ ਦੀ ਆ। ਇਹ ਤੇ ਮੇਰੇ ਹਿਸਾਬ ਨਾਲ ਲਿਖਿਆ ਵੀ ਹੋਣਾ ਕਿੰਨੇ ਟਨ ਦੀ ਆ ਇਹ। ਇਹ ਪਤਾ ਨਹੀਂ ਮੇਰੇ ਹਿਸਾਬ ਨਾਲ 10 ਟਨ ਦੀ ਆ ਸ਼ਾਇਦ। ਹੁਣ ਮੈਨੂੰ ਇੱਥੇ ਲੱਭਣ ਨਹੀਂ ਡਿਆ ਕਿਤੇ, ਕਿਉਂਕਿ ਪੇਂਟ ਪੂੰਟ ਵੱਜ ਗਿਆ ਉੱਤੇ, ਹੁਣ ਕਨਫਰਮ ਮੈਨੂੰ ਯਾਦ ਨਹੀਂ ਆ। ਜਲੰਧਰੋਂ ਲਿਆਂਦੀ ਸੀ ਆਪਾਂ ਇਹ ਰਾਡ, ਇਹ 10 ਟਨ ਦੀ ਆ ਸ਼ਾਇਦ ਇਹ ਵਾਲੀ। ਤੇ ਬਾਕੀ ਵਿਖਾਉਂਦੇ ਤੁਹਾਨੂੰ। ਕਰੋ ਦੋਸਤੋ ਚੈੱਕ, ਇਹ ਆਪਣੀ ਨਾ ਸ਼ਾਫਟ ਸੀ ਸੁਪਰ ਸੀਡਰ ਵਾਲੀ, ਤੇ ਉਹ ਆਪਣੀ ਇੱਥੇ ਲੱਗ ਗਈ, ਕਿਉਂਕਿ ਉਹ ਟਰੈਕਟਰ ਅੱਗਿਓਂ ਸੜਕ ਤੇ ਚੜ੍ਹ ਗਿਆ ਤੇ ਮਗਰੋਂ ਰੂਟਾਵੇਟਰ ਜ਼ਿਆਦਾ ਨੀਵਾਂ ਚਲ ਗਿਆ ਤੇ ਉਹ ਇੱਥੋਂ ਲੱਗ ਗਈ। ਆਪਾਂ ਸਹੀ ਕਰਾਉਣੀ ਆ। ਤੇ ਨਟਾਂ ਤੇ ਹੁੱਕ ਆ, ਇਹ ਨਟ ਟਰਾਲੀ ਵਾਲੇ ਨਟ ਵਾ, ਦੇਸੀ ਨਟ ਨਹੀਂ ਆ ਜਿਹੜੇ ਆਪਾਂ ਪਾ ਲੈਂਦੇ ਆ, ਇਹ ਟਰਾਲੀ ਵਾਲੇ ਨਟ ਆ। ਕਰੋ ਚੈੱਕ ਤੁਸੀਂ, TVS ਦੇ ਓਰੀਜਨਲ ਨਟ ਆ ਇਹ ਵਾਲੇ। ਤੇ ਪੰਜ ਪੰਜ ਨਟ ਪਾਏ ਆ ਇੱਕ ਬੰਨੇ, ਕਰੋ ਚੈੱਕ। ਸਾਈਡਾਂ ਤੇ ਵੀ ਫੁੱਲ ਸਪੋਰਟ ਆ, ਕਰੋ ਚੈੱਕ।
ਤੇ ਚਲੋ ਦੋਸਤੋ, ਮਿਲਦੇ ਆ ਅਗਲੀ ਵੀਡੀਓ 'ਚ ਕਿਤੇ। ਅੱਜ ਲਈ ਇੰਨਾ ਹੀ ਕਾਫੀ ਆ।